ਕੁਈ ਤਾਂ ਗੱਲ ਹੈ ਜੀ ਕਰ ਦੋ ਜਿੱਦੇ ਨਾਲ ਲੋਕ ਐ ਮੰਨ ਜਾਣ ਵੀ ਹਾਂ ਯਾਰ ਆ ਵਧੀਆ ਠੀਕ ਹੈ ਯਾਰ ਉਹ ਬੀਬਾ ਜੀ ਫਿਰਦੇ ਨੇ ਹਰ ਸਿਮਰਤ ਕੌਰ ਉਹ ਬਠਿੰਡੇ ਤੋਂ ਐਮਪੀ ਐ ਸਾਡੇ ਨਾਲ ਹੀ ਪੈਂਦਾ ਸੰਗਰੂਰ ਦੇ ਨਾਲ ਹੀ ਬਠਿੰਡਾ ਐ ਉਹ ਕੀ ਪ੍ਰੋਗਰਾਮ ਕਰਦੀ ਐ ਇੱਕ ਵੋਟਾਂ ਤੋਂ 10 ਦਿਨ ਪਹਿਲਾਂ ਨਾ ਚੁੰਨੀਆਂ ਵਟਾਉਂਦੀ ਐ ਉਹ ਮਾਵਾ ਭੈਣਾਂ ਨਾਲ ਵੀ ਚੁੰਨੀਆਂ ਵਟਾਉ ਪ੍ਰੋਗਰਾਮ ਐ ਜੀ ਅਗਲੇ 3 ਦਿਨ ਫੁਲਾਣੇ ਫੁਲਾਣੇ ਪਿੰਡਾਂ 'ਚ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕਰ ਦਿੰਦੇ ਨੇ ਕਿ ਭਾਈ ਚੁੰਨੀਆਂ ਵਟਾਉਣ ਵਾਸਤੇ ਆ ਰਹੇ ਨੇ ਜਥੇਦਾਰ ਹੁੰਦੇ ਨੇ ਪਿੰਡਾਂ ਦੇ ਜਿਹੜੇ ਉਹਨਾਂ ਦੇ ਅਕਾਲੀ ਦਲ ਦੇ ਤੇ ਆਉਣਗੇ ਜੀ ਉਹ ਮੈਨੂੰ ਤਾਂ ਮਾਵਾ ਭੈਣਾਂ ਨੇ ਦੱਸਿਆ ਕਹਿੰਦੇ ਧੋਖਾ ਹੋ ਗਿਆ ਮੈਂ ਕਹਾਦਾ ਕਿ ਚੁੰਨੀਆਂ ਵਟਾਉਣ 'ਚ ਧੋਖਾ ਹੋ ਗਿਆ ਇਹ ਗੱਲ ਕਰਿਓ ਸਟੇਜਾਂ ਤੇ ਮੈਂ ਚੁੰਨੀਆਂ ਵਟਾਉਣ 'ਚ ਕਹਾਦਾ ਧੱਕਾ ਹੋ ਗਿਆ ਧੋਖਾ ਹੋ ਗਿਆ ਉਹ ਕਹਿੰਦੇ ਸਾਨੂੰ ਕਹਿੰਦੇ ਵੀ ਚੁੰਨੀਆਂ ਵਟਾਉਣਾ ਹੋਊਗੀ ਪਰ ਸੋਨੂੰ ਕਹਿੰਦੇ ਅਸੀਂ ਸ਼ਹਿਰ ਜਾ ਕੇ ਵਧੀਆ 550 600 ਰੁਪਏ ਵਾਲੀਆਂ ਚੁੰਨੀਆਂ ਖਰੀਦ ਲਈਏ ਚੱਲ ਵੱਡੇ ਘਰ ਦੀ ਨੂੰ ਉਹਦੇ ਨਾਲ ਚੁੰਨੀ ਵਟਾਵਾਂਗੇ ਕਹਿੰਦੀ ਸੀ ਉਹਦੇ ਦੀ ਸਾਨੂੰ ਤਾਂ ਕਹਿੰਦੀ ਡਿੱਗੀ ਚੋਂ ਕੱਢ ਕੇ 50 ਰੁਪਿਆਣੀ ਪਾਪਲੀਨ ਦੀ ਚੁੰਨੀ ਫੜਾ ਗਈ 500 ਰੁਪਏ ਤਾਂ ਇੱਕ ਚੁੰਨੀ ਚੋਂ ਖਾ ਗਏ ਯਾਰ ਇਹ ਇੰਨਾ ਤੂੰ ਕੀ ਉਮੀਦ ਕਰੋਗੇ ਐਵੇਂ ਨਾ ਚੁੰਨੀਆਂ ਵਟਾ ਲਿਓ ਥੋੜੇ ਵਾਲੀਆਂ ਵਧੀਆ ਲੈ ਜਾਣੀਆਂ ਉਹਨਾਂ ਨੇ ਮੁੜ ਕੇ ਲਾਉਂਦੀਆਂ ਚੁੰਨੀਆਂ ਵਟਾਉਣ ਵਾਲੀਆਂ ਆ ਇਹਨਾਂ ਦੇ ਗਰਦਾਰ ਅੱਛਾ ਕਹਿੰਦੀ ਹਰਸਿਮਰਤ ਕੌਰ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਅਕਾਲੀ ਦਲ ਦਾ ਰਾਜ ਹੁੰਦਾ ਸੀ ਉਦੋਂ ਪੰਜਾਬ 'ਚ ਚਿੱਟੇ ਦਾ ਕੋਈ ਨਾਂ ਵੀ ਨਹੀਂ ਜਾਣਦਾ ਹੁੰਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿਨੀ ਹੈ ਉਦੋਂ ਬੀਬਾ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ ਹਾਂ ਉਹ ਜਿਹੜਾ ਕੋਈ ਨਸ਼ੇੜੀ ਹੁੰਦਾ ਸੀ ਦੂਜੇ ਕੋਲ ਜਾਣਾ ਕਹਿੰਦਾ ਬਾਈ ਥੋੜਾ ਜਿਹਾ ਮਜੀਠੀਆ ਹੈਗਾ ਉਹ ਕਹਿੰਦਾ ਮੇਰੇ ਕੋਲ ਤਾਂ ਆਪਦੇ ਜੋਗਾ 2 ਗ੍ਰਾਮ ਹੀ ਹੈ ਤੂੰ ਕਿਧੋਂ ਹੋਰ ਪ੍ਰਬੰਧ ਕਰ ਲੈ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ ਚਿੱਟੇ ਦਾ ਨਾਂ ਨਹੀਂ ਜਾਣੇ ਸ਼ਰਮ ਨਹੀਂ ਆਉਂਦੀ ਯਾਰ ਬੋਲਣ ਵੇ ਇਹਨਾਂ ਨੂੰ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ ਆ ਇਹਨਾਂ ਦੇ ਹਾਲਾਤ ਨੇ ਆ ਫਿਰਦੇ ਆ ਹੁਣ ਬਸ ਤੁਸੀਂ ਵੋਟਾਂ ਪਾ ਦਿਓ ਚੱਕ ਦਿਓਗੇ ਉਹ ਕਰ ਦਿਆਂਗੇ ਕਰ ਦਿਆਂਗੇ ਜਿੱਧਰ ਦੇਖੋ ਬਾਦਲ ਸਾਹਿਬ ਨੇ ਵੱਡੇ ਬਾਦਲ ਸਾਹਿਬ ਨੇ ਕੰਮ ਕੀਤੇ ਆ ਆ ਦੇਖ ਲਓ ਪੁਲੀਆਂ ਬਣਾਤੀਆਂ ਸੜਕਾਂ ਬਣਾਤੀਆਂ ਮੰਡੀਆਂ ਬਣਾਤੀਆਂ ਸਾਰੇ ਕੰਮ ਜਿੱਧਰ ਮੈਂ ਗੱਡੀ ਚਾਉਂਦਾ ਆਉਂਦਾ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕੀਤੇ ਆ ਮੈਂ ਕਿਹਾ ਬਰਗਾੜੀ ਤੇ ਕੋਟਕਪੂਰੇ ਵਿੱਚ ਦੀ ਲੰਗਦਾ ਹੋਏਗਾ ਉਦੋਂ ਨੀਂਦ ਆ ਜਾਂਦੀ ਹੈ ਉੱਥੇ ਜਿਹੜੀ ਬੇਅਦਵੀ ਕਰਾਈ ਸੀ ਗੁਰੂ ਸਾਹਿਬ ਦੀ ਉਹ ਵੀ ਬਾਦਲ ਸਾਹਿਬ ਨੇ ਕਰਾਈ ਸੀ ਉਦੋਂ ਉਹ ਕਿਹਨੂੰ ਦੱਸਦਾ ਵੀ ਉੱਥੋਂ ਹੀ ਲੰਗਦਾ ਨਹੀਂ ਤੂੰ ਜੇ ਨਿਕੰਮ ਕੀਤੇ ਲੋਕਨ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਬਈ ਅਸੀਂ ਕਿਹੜੇ ਧੱਕੇ ਨਾਲ ਪਾਈਆਂ ਲੋਕਾਂ ਨੇ ਹਰਾਇਆ ਤੁਹਾਨੂੰ ਬਹੁਤ ਮੋਟੀ ਚਮੜੀ ਦੇ ਬਿਸ਼ਰਮ ਹੈ ਯਾਰੇ ਬਹੁਤ ਵੱਡੇ ਬਿਸ਼ਰਮ ਹੈ ਯਾਰ ਪੈਰ ਤੇ ਹੀ ਮੁੱਕਰ ਜਾਂਦੇ ਆ ਪੈਰ ਤੇ ਵੋਟਾਂ ਵਾਸਤੇ ਤਾਂ ਹੁਣ ਤੁਹਾਨੂੰ ਐ ਵੀ ਕਹਿਣ ਆ ਸਕਦਾ ਸੁਖਵੀਰ ਬਾਦਲ ਕਿ ਮੈਨੂੰ ਸਾਨੂੰ ਵੋਟਾਂ ਪਾਓ ਤੁਹਾਨੂੰ ਖੇਤ ਜਾਣ ਦੀ ਲੋੜ ਨਹੀਂ ਪੈਣੀ ਤੁਹਾਡੀ ਮੋਟਰ ਮੈਂ ਚਲਾ ਕੇ ਆਇਆ ਕਰੂੰਗਾ ਰਾਤ ਨੂੰ ਅੱਧੀ ਰਾਤ ਨੂੰ ਚਲਾਉੇ ਜਾਇਆ ਮੈਂ ਪੰਟੀ ਰਮਾਣੇ ਦੀ ਡਿਊਟੀ ਲਾਤੀ ਜਥੇਦਾਰਾਂ ਦੀ ਡਿਊਟੀ ਲਾਤੀ ਇਹ ਚਲਾ ਕੇ ਆਇਆ ਕਰਨਗੇ ਮੋਟਰ ਐ ਆ ਵੀ ਦੇ ਸਕਦੇ ਨੇ ਤੁਹਾਨੂੰ ਸਕੀਮ ਬਟਨ ਦਬਾਓ ਸਕੀਮ ਸੋ ਇਹਨਾਂ ਨੂੰ ਤਾਂ ਦੂਰੋਂ ਹੀ ਸਸਰੀ ਕਾਲ ਬੁਲਾ ਲਿਆ ਕਰੋ ਨੇੜੇ ਜਾ ਕੇ ਹੱਥ ਮਿਲਾਉਣ ਦੀ ਕੋਸ਼ਿਸ਼ ਨਾ ਕਰਿਓ ਜੇ ਗਲਤੀ ਨਾਲ ਹੱਥ ਵੀ ਮਿਲ ਗਿਆ ਬਾਅਦ ਚ ਉਂਗਲਾਂ ਕੱਢਣੀਆਂ ਪੈਂਦੀਆਂ ਨੇ ਪੂਰੀਆਂ ਨੇ ਜਾ ਲੈ ਗਏ ਇੱਕ ਅੱਧੀ ਜੇ ਉਂਗਲੀਆਂ ਨਾ ਲੈ ਕੇ ਜਾ ਸਕਣ ਤਾਂ ਛਾਂਪ ਅੱਲਾਹ ਤਾਲਾ ਲਈ ਜਾਂਦੇ ਕਿ ਕੋਈ ਖਾਲੀ ਹੱਥ ਜਾਣ ਦਾ ਰਵਾਜ ਹੈ ਨਹੀਂ ਇਹਨਾਂ ਦੇ ਕੁਝ ਨਾ ਕੁਝ ਲਈ ਜਾਂਦੇ ਘਰੇ ਐਡੇ ਵੱਡੇ ਠੱਗ ਨੇ